ਜੋ ਬਫਿਕਟ ਮਲੇ ਸਕੂਲ ਪੰਜਾਬ ਚ 20000 ਸਰਕਾਰੀ ਸਕੂਲ ਹੈ 20000 ਸਰਕਾਰੀ ਸਕੂਲਾਂ ਚ 28 ਲੱਖ ਬੱਚੇ ਪੜਦੇ ਹੈ ਸਕੂਲਾਂ ਚ ਚਾਰ ਦਿਵਾਰੀ ਨਹੀਂ ਸੀ ਸਕੂਲਾਂ ਚ ਬਾਥਰੂਮ ਨਹੀਂ ਸੀ ਬੱਚੇ ਜ਼ਮੀਨ ਤੇ ਬੈਠਦੇ ਸੀ ਪੀਣ ਵਾਲਾ ਪਾਣੀ ਨਹੀਂ ਸੀ ਬਾਕੀ ਗੱਲਾਂ ਤਾਂ ਛੱਡੋ ਕਿ ਹੋਰ ਕਯੂਟੀ ਗਾਡ ਟੀਚਰਾਂ ਦੀ ਵਿਦੇਸ਼ ਟ੍ਰੇਨਿੰਗ ਬੱਚਿਆਂ ਨੂੰ ਬਾਹਰ ਲੈ ਕੇ ਜਾਣਾ ਕਿਤਾਬਾਂ ਟਾਈਮ ਤੇ ਇਹ ਸਭ ਗੱਲਾਂ ਤਾਂ ਛੱਡੋ ਬੇਸਿਕਲੀ ਅਸੀਂ ਮਿਹਨਤ ਕੀਤੀ ਹੈ। આજ ਦੇਨ ਸਾਲ ਬਾਅਦ ਤੁਹਾਨੂੰ ਦਾਅਵੇ ਨਾਲ ਕਹਿ ਸਕਦੇ ਆ ਕਿ ਪੰਜਾਬ ਦੇ ਹਰ ਕੋਹਟਾ ਚਾਰ ਦੀਵਾਰੀ ਹੈ। ਪੰਜਾਬ ਦੇ ਹਰ ਕੋਹਟਾ। ਕੁਝ ਪੰਜਾਬ ਦੇ ਸਕੂਲ ਲੈਂਦੇ ਜਿੱਥੇ ਕੋਈ ਜ਼ਮੀਨੀ ਵਿਵਾਦ ਹੈ, ਪੰਚਾਇਤ ਨਾਲ ਕੋਈ ਧੁਆਂ ਨਾਲ ਕੋਈ ਚੀਜ਼ ਚੱਲਦਾ। ਹਰ ਸਕੂਲ ਚ ਬਾਥਰੂਮ ਬਣ ਗਿਆ। ਕੋਈ ਬੱਚਾ ਜ਼ਮੀਨ ਤੇ ਨਹੀਂ ਬੈਠਦਾ। ਹਰ ਸਕੂਲ ਪੀਣ ਵਾਲਾ ਪਾਣੀ ਹੈ। ਇਹ ਕਰਕੇ ਦਿਖਾਇਆ ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। 12 ਹਜ਼ਾਰ ਸਕੂਲਾਂ ਦੇ ਵਿੱਚ ਇਹ ਉਦਘਾਟਨ ਚੱਲ ਰਹੇ ਨੇ ਐਮ ਐਲ ਏ ਮੰਤਰੀ ਸਾਰਾ ਪ੍ਰਸ਼ਾਸਨ ਸਕੂਲਾਂ 'ਚ ਜਾ ਰਿਹਾ ਤਾਂ ਕਿ ਸਾਡੇ ਬੱਚਿਆਂ ਨੂੰ ਜਿਹੜੇ ਬੈਠੇ ਐ ਇਹਨਾਂ ਨੂੰ ਵਿਸ਼ਵਾਸ ਆਵੇ ਕਿ ਸਾਡਾ ਸਕੂਲ ਵੀ ਕਿਸੇ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਬੜਾ ਤੋਕ ਹੈ ਤੇ ਮੀਡੀਆ ਖੜਾ ਤੇ ਮੇਰੇ ਸਾਹਮਣੇ ਬਜ਼ੁਰਗ ਬੈਠੇ ਆਂ ਮੀਆਂ ਮਾਵਾਂ ਬੈਠੀਆਂ ਬੱਚੇ ਬੈਠੇ ਆ ਨੌਜਵਾਨ ਬੱਚੇ ਸਾਡੇ ਯੰਗ ਸਟੂਡੈਂਟਸ ਬੈਠੇ ਆ ਮੈਂ ਤੁਹਾਨੂੰ ਕੁਛ ਨਾ ਚਾਹੂੰਗਾ ਅੱਜ ਚਿੰਨੇ ਵਿਰੋਧੀ ਪਾਰਟੀ ਦੇ ਲੀਡਰ ਨੇ ਅਕਾਲੀ ਦਲ ਕਾਂਗਰਸ ਬੀਜੇਪੀ ਦੋ ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਐ ਤਕਲੀਫ ਪਚੀ ਹੋਈ ਐ ਕਹਿੰਦੇ ਆ ਕਿ ਜੀ ਆਈ ਦੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਘਾਟਨ ਰੱਖ ਲੈ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਐ ਮੈਂ ਇਹ ਨੂੰ ਪੁੱਛਣਾ ਚਾਹੁੰਦਾ 2022 ਤੋਂ ਪਹਿਲਾਂ ਜਦੋਂ ਮੈਂ ਮੰਤਰੀ ਬਣਿਆ ਪੰਜਾਬ ਦੇ ਵਿੱਚ 3000 ਕੰਨੇ ਸਕੂਲ ਸੀ ਜਿੱਥੇ ਨਾ ਬਾਥਰੂਮ ਸੀ ਜਾਂ ਜਿਹੜੇ ਹੈਗਾ ਸੀ ਵਰਤਨ ਲਾਇਕ ਹੀ ਸੀ 75 ਫਾਦ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ ਕਿ ਸਾਡੇ ਗਰੀਬਾਂ ਦੇ ਬੱਚੇ ਪੜ੍ਹਦੇ ਉੱਥੇ ਮੰਰੇਗਾ ਵਰਕਰਾਂ ਦੇ ਬੱਚੇ ਪੜ੍ਹਦੇ ਉੱਥੇ ਤੁਹਾਡੇ ਆਪਣੇ ਜਵਾਬ ਤੁਹਾਡੇ ਬੱਚੇ ਜਿਹਨਾਂ ਸਕੂਲਾਂ ਚ ਪੜ ਗਏ ਆ ਉਨਾ ਸਕੂਲਾਂ ਚ ਬਾਥਰੂਮ ਚ ਵੀ AC ਲੱਗਿਆ ਤੇ ਮੇਰੇ ਸਕੂਲਾਂ ਦੇ ਬੱਚੇ ਖੁੱਲੇ ਚ ਜਾਂ ਮੈਂ ਤਾਂ ਦੇ ਸਕੂਲਾਂ ਚ ਗਿਆ ਜਿੱਥੇ ਜ ਮੈਨੂੰ ਬੱਚੀਆਂ ਮਿਲੀਆਂ ਕਹਿੰਦੀ ਸਰ 8 ਵਜੇ ਸਕੂਲ ਲੱਗਦਾ 2 ਵਜੇ ਤੱਕ ਕਿਵੇਂ ਕੰਟਰੋਲ ਕਰੀਏ ਕਿ ਸਕੂਲ ਚ ਬਾਥਰੂਮ ਖੁੱਲੇ ਮદાન ਚ ਸਾਡੇ ਬੱਚੇ ਬਾਥਰੂਮ ਜਾਂਦੇ ਸੀ ਤੇ ਹਾਂ ਤੁਸੀਂ ਜਦੋਂ ਹੁਣ ਬਾਥਰੂਮ ਬਣਾਤੇ ਕਹਿੰਦੇ ਜੀ ਨੀ ਪੱਥਰ ਕਿਉਂ ਰੱਖ ਰਹੇ ਇਹ ਨਹੀਂ ਪੱਥਰ ਥੋੜਾ ਤਮਾਚਾ ਹੈ ਉਦੋਂ ਤੁਹਾਨੂੰ ਸ਼ਰਮ ਆਈ ਨਹੀਂ ਕਿੱਥੇ ਗਈ ਸੀ ਤੁਹਾਡੀ ਸ਼ਰਮ ਜਦੋਂ ਸਾਡੀ ਬੱਚੀਆਂ ਬਾਹਰ ਬਾਥਰੂਮ ਜਾਂਦੀਆਂ ਸੀ ਖੁੱਲੇ ਚ ਬਾਥਰੂਮ ਜਾਂਦੀਆਂ ਸੀ ਕਦੀ ਤੁਹਾਡੇ ਕੰਕੀਤ ਨਹੀਂ ਆਈ ਤੁਸੀਂ ਉਸ ਵਕਤ ਵਿਅਸਤ ਸੀ ਆਪਣੇ ਫਾਰਮ ਹਾਊਸ ਬਣਾਉਣ ਵਿੱਚ ਆਪਣੇ 5 17 7 17 ਹੋਟਲ ਬਣਾਉਣ ਵਿੱਚ ਇਹ ਅਰਵਿੰਦ ਕੇਜਰੀਵਾਲ ਦੀ ਸੋਚ ਹੈ ਕਿ ਭਗਵੰਤ ਮਾਨ ਦੀ ਸਰਕਾਰ ਹੈ ਕਿ ਅੱਜ ਅਸੀਂ ਪੰਜਾਬ ਦੇ